ਸਭ ਤੋਂ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕੰਮ ਸਭ ਤੋਂ ਵੱਧ ਸੈਂਟਰ ਨੇ ਮਨਰੇਗਾ ਨੇ ਦਿੱਤਾ ਅਤੇ ਜੋ ਵੀ ਵਾਧਾ ਕੀਤਾ ਦਿਹਾੜੀ ਦੇ ਵਿੱਚ ਗਰੀਬਾਂ ਦਾ ਵਾਧਾ ਕੀਤਾ, ਉਹਦੇ ਵਿੱਚ ਮੋਦੀ ਸਾਹਿਬ ਨੇ ਕੀਤਾ। ਜਿੰਨਾ ਜੋ ਵੀ ਮੈਡੀਕਲ ਸਹੂਲਤ ਆ, ਉਹਦੇ ਵਿੱਚ ਜੋ ਵੀ ਇਲਾਜ ਗਰੀਬਾਂ ਲਈ ਆ, ਉਹ ਸਭ ਤੋਂ ਵੱਧ ਮੋਦੀ ਜੀ ਦਾ ਯੋਗਦਾਨ ਆ। ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਕਹਿ ਰਹੇ ਹਾਂ ਗਰੀਬ ਲੋਕਾਂ ਨੂੰ, ਜਿਹੜੇ ਸਾਡੇ ਭਾਈਚਾਰਾ ਵੀ ਆਉਣ ਵਾਲੇ ਸਮੇਂ ਦੇ ਬਾਅਦ ਮੋਦੀ ਸਾਹਿਬ ਨੂੰ ਕਾਮਯਾਬ ਕਰੀਏ, ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ, ਸੈਂਟਰ ਦੇ ਵਿੱਚ ਦੁਬਾਰਾ ਸਰਕਾਰ ਬਣਵਾਈਏ।
ਮੋਦੀ ਜ਼ਰੂਰੀ ਕਿਉਂ ਹੈ ਦੇਸ਼?
ਦੇਸ਼ ਲਈ ਜ਼ਰੂਰੀ ਹੈ ਜੀ, ਕੋਈ ਹੋਰ ਦੇਸ਼ ਦੀ ਵਾਂਗਡੋਰ ਹੈ ਜਿਹੜੀ ਉਹ ਸੰਭਾਲ ਨਹੀਂ ਸਕਦਾ। ਇੱਕ ਨਿਧੜਕ ਸ ਮਤਲਬ ਕਿ ਹੈਗੇ ਨੇ ਆਪਣੇ ਪ੍ਰਧਾਨ ਮੰਤਰੀ, ਜੋ ਕੰਮ ਕਰ ਸਕਦੇ ਨੇ ਅਤੇ ਸਾਂਭ ਸਕਦੇ ਨੇ। ਹਰ ਇੱਕ ਬੰਦੇ ਦੇ ਵੱਸ ਦਾ ਕੰਮ ਨਹੀਂ। ਪਹਿਲਾਂ ਸਰਕਾਰਾਂ ਆਈਆਂ ਅਤੇ ਗਈਆਂ, ਕਿਸੇ ਨੇ ਕਿਸੇ ਗਰੀਬ ਬਾਰੇ, ਕਿਸੇ ਵਰਗ ਬਾਰੇ ਸੋਚਿਆ ਨਹੀਂ। ਹਰ ਇੱਕ ਇੰਡਸਟਰੀ ਬਾਰੇ ਤੋਂ ਲੈ ਕੇ ਹਰ ਵਰਗ ਦੇ ਬਾਰੇ ਸੋਚਿਆ ਮੋਦੀ ਸਾਹਿਬ ਨੇ, ਸੋਚਿਆ ਨਹੀਂ ਕਿਸੇ ਸਰਕਾਰ ਨੇ ਨਹੀਂ ਸੋਚਿਆ।
ਮੋਦੀ ਜੀ ਦੀ ਕਿਹੜੀ ਸਕੀਮ?
ਸਭ ਤੋਂ ਵਧੀਆ ਸਕੀਮ ਤਾਂ ਇਹੀ ਹੈ ਜੀ, ਜਿਵੇਂ ਹੁਣ ਲਾਭਪਾਤਰੀ ਸਕੀਮਾਂ ਨੇ ਜਿਹੜੀਆਂ ਗਰੀਬ ਲੋਕਾਂ ਲਈ ਇੱਕ ਸੌ ਪਝੱਤਰ ਸਕੀਮਾਂ ਨੇ, ਜਿਹਦੇ ਵਿੱਚੋਂ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਵੀ ਇਹ ਸਕੀਮਾਂ ਕਿਹਨੇ ਲਾਗੂ ਕੀਤੀਆਂ ਨੇ, ਕਦੋਂ ਲਾਗੂ ਹੋਈਆਂ ਨੇ। ਪਰ ਉਰੇ ਜਿਹੜੀ ਵੀ ਬੋਲੀ ਜਾ ਰਹੀ ਆ, ਉਹ ਸਾਰੀ ਪੰਜਾਬ ਸਰਕਾਰ ਆਪਣਾ ਲੋਗੋ ਲਾ ਕੇ ਵੇਚਦੀ ਆ, ਵੀ ਭਗਵੰਤ ਮਾਨ ਆਪਣੀ ਫੋਟੋ ਲਾ ਦਿੰਦਾ ਵੀ ਮੈਂ ਦੇ ਰਿਹਾ, ਪਰ ਜਦ ਕਿ ਜੋ ਸਕੀਮਾਂ ਨੇ ਉਹ ਸੈਂਟਰ ਦੀਆਂ ਨੇ, ਮੋਦੀ ਸਾਹਿਬ ਦੀਆਂ ਨੇ। ਪਰ ਸਾਡੀ ਇਹੀ ਵਾਰ-ਵਾਰ ਹਰ ਇੱਕ ਮੀਟਿੰਗ ਦੇ ਵਿੱਚ ਬੇਨਤੀ ਹੁੰਦੀ ਆ ਵੀ ਜਿਹੜੀ ਵੀ ਸਕੀਮ ਸੈਂਟਰ ਦੀ ਆ, ਉਹ ਸੈਂਟਰ ਦੀ ਉਹ ਦੱਸੀ ਜਾਵੇ, ਜਾ ਕੇ ਪੰਜਾਬ ਸਰਕਾਰ ਆਪਣੀ ਦੁਰਵਰਤੋਂ ਨਾ ਕਰੇ ਆਪਣੇ ਨਾਮ ਦੀ।
ਆਉਣ ਵਾਲੀਆਂ ਚੋਣਾਂ ਦੇ ਵਿੱਚ ਮੋਦੀ ਜੀ
ਹਾਂਜੀ, ਬਣਨਗੇ, ਪੂਰੀ ਜ਼ੋਰ ਨਾਲ ਬਣਨਗੇ ਜੀ, ਪੂਰੀ ਤੱਕ ਹਾਂ, ਪੂਰੇ ਚਾਂਸ ਨੇ ਜੀ, ਅਸੀਂ ਪੂਰੇ ਮਿਹਨਤ ਕਰ ਰਹੇ ਜੀ।
ਲੱਗਦਾ ਚਾਂਸ?
ਹਾਂਜੀ ਹਾਂ, ਪੱਕਾ ਆਉਣਗੇ ਜੀ, ਪੂਰੀ ਜਿੱਤ ਆ ਜੀ। ਹਾਂ ਜੀ ਹਾਂ, ਦਾ ਹਾਂਜੀ, ਕੰਮ ਕੀਤੇ ਹੋਏ ਨੇ, ਕੰਮ ਬੋਲਦੇ ਨੇ।
ਤਾਂ ਲੱਗਦਾ ਕੰਮ ਕਰਕੇ ਤਾਂ ਮੋਦੀ ਜੀ ਨੂੰ ਦਸ ਚੋਂ ਕਿੰਨੇ ਨੰਬਰ ਦੇ?
ਹਾਂਜੀ,
ਮੋਦੀ ਜੀ ਨੂੰ ਦਸ ਚੋਂ ਕਿੰਨੇ ਨੰਬਰ?
ਦਸ ਚੋਂ ਦਸ ਨੇ ਜੀ।